ਅਨੰਦਪੁਰ ਸਾਹਿਬ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਗੁਰਸਿੱਖਾਂ ਨੂੰ ਖੁਸ਼ੀਆਂ ਬਖਸ਼ ਰਹੇ ਸਨ, ਤਦੋਂ ਉਸ ਸਮੇਂ ਘਟਨਾ ਵਾਪਰਦੀ ਹੈ, ਜਿਹਦਾ ਜ਼ਿਕਰ ਭਾਈ ਸਾਹਿਬ ਕਰਦੇ ਨੇ।
ਉੱਪਰ ਬਿਰਾਜੇ ਦਮਦਮੈ ਜੈਸੇ ਸਭ ਸਸ ਰਵ ਚੰਦ।
ਕਹਿੰਦੇ ਸ਼੍ਰੀ ਅਨੰਦਪੁਰ ਸਾਹਿਬ ਵਿੱਚ ਦਮਦਮਾ ਸਾਹਿਬ ਦੇ ਸਥਾਨ ਤੇ ਸਤਿਗੁਰੂ ਜੀ ਆਪ ਬਿਰਾਜਮਾਨ ਸਨ। ਜਿਵੇਂ ਆਕਾਸ਼ ਵਿੱਚ ਸੂਰਜ ਤੇ ਚੰਦਰਮਾ, ਸੂਰਜ ਦੇ ਵਾਂਗ ਤੇਜ ਪ੍ਰਤਾਪ ਵਾਲੇ ਅਤੇ ਚੰਦਰਮਾ ਦੇ ਵਾਂਗ ਸ਼ੀਤਲਤਾ ਵਾਲੇ ਸਤਿਗੁਰੂ ਜੀ ਚੌਂਕੀ ਉੱਤੇ ਵਿਰਾਜੇ ਹੋਏ ਨੇ, ਤਖਤਾਂ ਉੱਤੇ ਵਿਰਾਜੇ ਹੋਏ ਨੇ ਤੇ ਚਾਰੇ ਪਾਸੇ ਜਿਹੜਾ ਉਹ ਠੰਡਕਤਾ ਤੇ ਰੌਸ਼ਨੀ ਵੰਡ ਰਹੇ ਨੇ।
ਚੌਪਈ। ਤਉ ਇੱਕ ਸਿੱਖ ਨੈ ਉਠ ਹੱਥ ਜੋਰੇ, ਹੈ ਮੋਹਿ ਘਰ ਪੱਕਨ ਕੀ ਲੋਰੇ।
ਆਖਦੇ ਨੇ ਵੀ ਇੱਕ ਸਿੱਖ ਹੱਥ ਜੋੜ ਕੇ ਮਹਾਰਾਜ ਨੂੰ ਬੇਨਤੀ ਕੀਤੀ, ਗਰੀਬ ਨਵਾਜ਼ ਸਤਿਗੁਰੂ ਜੀ, ਮੈਂ ਬਹੁਤ ਗਰੀਬ ਪਰਿਵਾਰ ਦੇ ਵਿੱਚੋਂ ਹਾਂ ਪਾਤਸ਼ਾਹ, ਮੇਰਾ ਘਰ ਕੱਚਾ ਹੈ, ਪੱਕੇ ਘਰ ਦੀ ਲੋੜ ਹੈ ਮੈਨੂੰ, ਬਖਸ਼ਿਸ਼ ਕਰੋ, ਇਹ ਮੈਨੂੰ ਦਾਤਾਂ ਬਖਸ਼ੋ।
ਫੂਸ ਪੱਲਰਨ ਮਧ ਹਮ ਹਾਂ ਰਹਿਤ, ਬਹੂ ਹਮਰੀ ਘਰ ਪੱਕੇ ਚਹਿਤ।
ਫੂਸ ਤੇ ਪੱਲਰਾਂ ਦੇ ਬਣਾਏ ਘਰ ਵਿੱਚ ਅਸੀਂ ਰਹਿੰਦੇ ਹਾਂ ਮਹਾਰਾਜ। ਮੈਂ ਪੁੱਤਰ ਦੀ ਸ਼ਾਦੀ ਕੀਤੀ ਹੈ, ਜਿਹੜੀ ਬਹੂ ਆਈ ਉਹ ਕਹਿੰਦੀ ਹੈ ਵੀ ਪੱਕੇ ਘਰ ਹੋਣ ਤਾਂ ਗੱਲ ਹੈ, ਪੱਕਿਆਂ ਦੀ ਬਖਸ਼ਿਸ਼ ਕਰੋ ਸਾਡੇ ਉੱਤੇ।
ਤਉ ਸਤਿਗੁਰ ਸਹਸ ਫਰਮਾਇਓ, ਫੂਸ ਪੱਲਰ ਦਹਿ ਅਗਨ ਲਗਾਇਓ।
ਤਦ ਸਤਿਗੁਰਾਂ ਨੇ ਹੱਸ ਕੇ ਕਿਹਾ, ਜੇ ਪੱਕੇ ਘਰ ਦੀ ਲੋੜ ਹੈ ਤੇ ਫੂਸ ਪੱਲਰ ਨੂੰ ਅੱਗ ਲਾ ਕੇ ਫੂਕ ਦਿਓ।
ਸੁਣਤ ਸਿੱਖ ਘਰ ਕੋ ਉਠ ਧਾਇਆ, ਲੋਕ ਗਵਾਂਢਣ ਆਖ ਸੁਣਾਇਆ।
ਇਹ ਸਿਦਕੀ ਸਿੱਖ ਸੀ, ਭਰੋਸੇ ਵਾਲਾ। ਇਹ ਬਚਨ ਸੁਣ ਕੇ ਸਿੱਖ ਘਰ ਨੂੰ ਭੱਜਿਆ। ਜਦੋਂ ਅੱਗ ਲਾਉਣ ਵਾਸਤੇ ਕੂਚਾ ਤਿਆਰ ਕਰਨ ਲੱਗਾ, ਕਹਿੰਦੇ ਅੱਗੋਂ ਅੱਗ ਲਾਉਣ ਲੱਗਿਆ ਤੇ ਦੱਸਦਾ ਹੈ ਲੋਕਾਂ ਨੂੰ।
ਫੋਟ ਫੋਟ ਉਸ ਲੋਕਨ ਕਹਿਓ, ਆਪਣੋ ਘਰ ਕਿਮ ਫੂਕਣ ਡਹਿਓ।
ਤੇ ਲੋਕ ਜਿਹੜੇ ਨੇ ਉਹਨੂੰ ਕਹਿੰਦੇ, ਫਿੱਟ ਹੈ ਤੇਰੇ ਜੰਮਣ ਤੇ। ਫਿੱਟ ਫਿੱਟ ਪੰਜਾਬੀ ਦਾ ਮੁਹਾਵਰਾ ਹੈ। ਇਹ ਮੁਹਾਵਰਾ ਤਦੋਂ ਲੋਕ ਵਰਤਦੇ ਨੇ ਜਦੋਂ ਕੋਈ ਘਟੀਆ ਕਰਮ ਕਰਦਾ ਹੈ, ਜਿਵੇਂ ਆਮ ਸ਼ਬਦ ਵਰਤਦੇ, ਦੁਰ ਫਿੱਟੇ ਮੂੰਹ। ਐਵੇਂ ਉਹਨੂੰ ਫਿੱਟ ਫਿੱਟ ਕਰਕੇ ਸਾਰੇ ਜਿਹੜੇ ਉਹ ਲਾਹਨਤਾਂ ਪਾਉਣ ਲੱਗੇ। ਉਹ ਕਹਿਣ ਲੱਗੇ, ਕੀ ਹੋ ਗਿਆ ਤੇਰੀ ਮੱਤ ਨੂੰ? ਕਿਉਂ ਆਪਣਾ ਘਰ ਫੂਕਣ ਲੱਗਿਆ ਹੈ? ਕਿਉਂ ਆਪਣੇ ਘਰ ਨੂੰ ਅੱਗ ਲਾ ਰਿਹਾ ਹੈ?
ਤਬ ਸਿੱਖ ਨੈ ਸਭ ਬਾਤ ਜਤਾਈ, ਹਮਰੇ ਗੁਰ ਇਮ ਦਿਓ ਫਰਮਾਈ।
ਕਿ ਮੇਰੇ ਸਤਿਗੁਰਾਂ ਦਾ ਹੁਕਮ ਹੋ ਗਿਆ ਹੈ ਕਿ ਆਪਣੇ ਘਰ ਨੂੰ ਸਾੜ ਦੇ, ਜੇ ਪੱਕਾ ਘਰ ਚਾਹੀਦਾ ਹੈ। ਸਿੱਖ ਗੁਰੂ ਪਾਤਸ਼ਾਹ ਦੇ ਬਚਨਾਂ ਤੇ ਭਰੋਸਾ ਰੱਖਦਿਆਂ ਆਪਣੇ ਘਰ ਆਉਂਦਾ ਹੈ ਤੇ ਉਸ ਕੱਚੇ ਘਰ ਨੂੰ ਅੱਗ ਲਾਉਂਦਾ ਹੈ।
ਮੋਹਿ ਘਰ ਕੱਚਿਓ ਪੱਕੇ ਹੋਏ ਆਵੈ, ਹਮ ਤੋ ਅਬ ਹੀ ਅਗਨ ਲਗਾਵੈ।
ਮੇਰਾ ਘਰ ਕੱਚਿਆਂ ਤੋਂ ਪੱਕਾ ਹੋ ਜਾਣਗੇ, ਮੈਂ ਤਾਂ ਹੁਣ ਹੀ ਘਰ ਨੂੰ ਅੱਗ ਲਾਉਂਦਾ ਹਾਂ।
ਸਿੱਖ ਗਵਾਂਢਣ ਝਗੜਾ ਪਰਿਓ, ਤਉ ਲਉ ਸਿੱਖ ਉਸ ਕੂਚਾ ਫਰਿਓ।
ਗੁਆਂਢੀਆਂ ਨੇ ਸਿੱਖ ਨਾਲ ਝਗੜਾ ਕਰ ਲਿਆ ਕਿ ਕੀ ਕਰਨ ਲੱਗਿਆ, ਵੇਖੀ ਉਹਨਾਂ ਦੇ ਘਰ ਨੂੰ ਨਾਲ ਨੇ, ਕਿਤੇ ਇੱਧਰ ਨਾ ਅੱਗ ਪੈ ਜਾਵੇ, ਕਿਤੇ ਸਾਡੇ ਘਰ ਵੀ ਨਾਲ ਹੀ ਫੂਕੇ ਜਾਣ। ਹਟਾਉਂਦਿਆਂ ਹਟਾਉਂਦਿਆਂ ਕੂਚਾ ਹੱਥ ਵਿੱਚ ਫੜ ਲਿਆ।
ਦੋਹਰਾ। ਲੈ ਲੈ ਨੱਠੇ ਸੋਜ ਸਭ ਕਰਕੇ ਬੜੀ ਪੁਕਾਰ।
ਜਦੋਂ ਉਸਨੇ ਆਪਣੇ ਘਰ ਨੂੰ ਅੱਗ ਲਾ ਦਿੱਤੀ ਤਾਂ ਲੋਕਾਂ ਨੂੰ ਆਪਣੇ ਘਰ ਬਚਾਉਣ ਦੀ ਬਣ ਗਈ, ਕਿਉਂਕਿ ਸਾਰਿਆਂ ਦੇ ਹੀ ਘਰ ਫੂਸ ਪਰਾਲ ਆਦਿਕ ਦੇ ਛੱਪਰ ਪਾਏ ਹੋਏ ਸਨ। ਸਭ ਨੇ ਸਾਜੋ ਸਮਾਨ ਜਿਹੜਾ ਉਹ ਅੰਦਰੋਂ ਚੁੱਕਣਾ ਸ਼ੁਰੂ ਕਰ ਦਿੱਤਾ ਤੇ ਭੱਜ ਨਿਕਲੇ ਸਮਾਨ ਚੁੱਕ ਕੇ ਬਾਹਰ, ਤੇ ਉੱਚੀ ਉੱਚੀ ਰੌਲਾ ਪਾਉਂਦੇ ਹਨ, ਫੂਕੇ ਗਏ, ਫੂਕੇ ਗਏ, ਇਸ ਤਰ੍ਹਾਂ ਕਹਿੰਦੇ ਹਨ। ਉਸਨੇ ਪਰਵਾਹ ਨਹੀਂ ਕੀਤੀ ਕਿਸੇ ਦੀ। ਆਖਦੇ ਨੇ ਸਾਰੇ ਘਰ ਨੂੰ ਅੱਗ ਲਾ ਕੇ ਫੂਕ ਦਿੱਤਾ ਹੈ।
ਕਿਛ ਨਿਕਲੀ ਕਿਛ ਮਧ ਰਹੀ, ਭਈ ਘਰਨ ਕੀ ਛਾਰ।
ਲੋਕਾਂ ਨੇ ਭੱਜ ਕੇ ਬੜਾ ਜ਼ੋਰ ਲਾਇਆ, ਕੁਝ ਚੀਜ਼ਾਂ ਕੱਢ ਲਈਆਂ, ਕੁਝ ਰਹਿ ਗਈਆਂ। ਇੰਨੇ ਨੂੰ ਅੱਗ ਫੈਲ ਗਈ ਛੱਪਰ ਦੇ ਲਾਗੇ ਤੇ ਘਰ ਜਿਹੜਾ ਉਹ ਸੜ ਕੇ ਸੁਆਹ ਹੋ ਗਿਆ।
ਚੌਪਈ। ਘਰ ਕੋ ਫੂਕ ਸਿੱਖ ਗੁਰ ਪੈ ਧਾਇਓ, ਗਿਰਿਓ ਰਾਹ ਕਿਛ ਦਰਬ ਉਨ ਪਾਇਓ।
ਕਹਿੰਦੇ ਘਰ ਨੂੰ ਅੱਗ ਲਾ ਕੇ ਫੂਕ ਕੇ ਸਿੱਖ ਦੌੜਿਆ ਹੈ, ਗੁਰੂ ਜੀ ਦੇ ਪਾਸ ਆਇਆ ਹੈ। ਤੇ ਜਦੋਂ ਰਾਹ ਦੇ ਵਿੱਚ ਆ ਰਿਹਾ ਸੀ ਨਾ, ਕਹਿੰਦੇ ਇਹਨੂੰ ਡਿੱਗਿਆ ਹੋਇਆ ਬਹੁਤ ਸਾਰਾ ਧਨ ਜਿਹੜਾ ਉਹ ਰਾਹ ਦੇ ਵਿੱਚ ਮਿਲਿਆ ਹੈ, ਲੱਭਿਆ ਹੈ। ਤੇ ਇਹਨੇ ਆਪਣੇ ਪਾਸ ਚੁੱਕ ਲਿਆ ਹੈ।
ਦੇਖ ਭਾਲ ਉਨ ਸੋ ਉਠਾਇਓ, ਤਾ ਕੋ ਮਾਲਕ ਕੋਊ ਨ ਆਇਓ।
ਕਹਿੰਦੇ ਇਹਨੇ ਅੱਗਾ ਪਿੱਛਾ ਦੇਖ ਕੇ ਉਹ ਧਨ ਨੂੰ ਚੁੱਕ ਲਿਆ ਹੈ। ਇੱਧਰ ਉੱਧਰ ਦੇਖਿਆ ਵੀ ਕੋਈ ਮਾਲਕ ਤਾਂ ਹੈ ਨਹੀਂ ਇਸ ਦਾ, ਕੀ ਪਤਾ ਕਿਹਦਾ ਹੈ, ਪਰ ਕੋਈ ਨਾ, ਮੈਨੂੰ ਮਿਲਿਆ ਹੈ, ਇਹਨੇ ਚੁੱਕ ਲਿਆ।
ਸੋ ਲੈ ਸਿੱਖ ਸਤਿਗੁਰ ਪੈ ਗਇਓ, ਆਗੇ ਧਰ ਸਿੱਖ ਠਾਂਡਾ ਭਇਓ।
ਸਤਿਗੁਰੂ ਜੀ ਨੇ ਅੱਗੇ ਧਨ ਰੱਖ ਕੇ ਸਤਿਗੁਰੂ ਜੀ ਦੇ ਅੱਗੇ ਇਸਨੇ ਦੋਵੇਂ ਹੱਥ ਜੋੜ ਕੇ ਗੁਰਸਿੱਖ ਖੜਾ ਹੋ ਗਿਆ। ਤਾਂ ਸਤਿਗੁਰੂ ਜੀ ਨੇ ਉਸ ਨੂੰ ਆਖਿਆ, ਸੁਣਾ ਭਾਈ ਸਿੱਖਾ।
ਤਬ ਸਤਿਗੁਰ ਤਿਸ ਕਹਿਓ ਚਾਰ, ਜਾਏ ਸੁਦਾਮੇ ਜਿਉ ਧਾਮ ਸਵਾਰ।
ਜਦ ਸਤਿਗੁਰਾਂ ਨੇ ਉਸ ਨੂੰ ਆਖਿਆ ਵੀ ਹਾਂ ਭਾਈ, ਕਿਵੇਂ ਆਇਆ?
ਤਦੋਂ ਭਾਈ ਰਤਨ ਸਿੰਘ ਭੰਗੂ ਉਦਾਹਰਨ ਦਿੰਦੇ ਨੇ, ਕਹਿੰਦੇ ਜਿਵੇਂ ਕ੍ਰਿਸ਼ਨ ਭਗਵਾਨ ਨੇ ਸੁਧਾਮੇ ਦੇ ਮਹਿਲ ਜਿਹੜੇ ਬਣਾਏ ਹੋਏ ਸੀ, ਬਣਾਏ ਸਨ, ਸੁਧਾਮੇ ਦੀ ਤਰ੍ਹਾਂ ਆਪਣਾ ਮਹਿਲ ਬਣਾ ਜਾ ਕੇ ਲੈ ਧਨ ਲੈ ਜਾ, ਚੁੱਕ ਲੈ ਸਾਰਾ ਕੁਝ। ਜਦੋਂ ਸਿੱਖ ਨੇ ਜਾ ਕੇ ਮਹਾਰਾਜ ਦੇ ਅੱਗੇ ਸਭ ਕੁਝ ਰੱਖ ਦਿੱਤਾ ਵੀ ਮਹਾਰਾਜ ਇਹ ਘਟਨਾ ਵਾਪਰੀ ਹੈ, ਤਾਂ ਪਾਤਸ਼ਾਹ ਨੇ ਆਖਿਆ ਵੀ ਜਾ, ਜਾ ਕੇ ਆਪਣਾ ਮਹਿਲ ਬਣਾ ਲੈ, ਚੁੱਕ ਇਹ ਧਨ।
ਤਬ ਸਿੱਖ ਨੇ ਆਏ ਆਵੇ ਲਗਾਏ, ਰਾਜ ਸਦ ਗ੍ਰਹਿ ਤੁਰਤ ਚਿਣਾਏ।
ਤਦੋਂ ਸਿੱਖ ਨੇ ਪੱਕੀਆਂ ਇੱਟਾਂ ਪਕਾਉਣ ਵਾਸਤੇ ਆਵੇ ਚਾੜ੍ਹ ਦਿੱਤੇ। ਜਿਵੇਂ ਅੱਜ ਕੱਲ੍ਹ ਵੀ ਪਕਾਉਂਦੇ ਹਨ ਆਵਿਆਂ ਦੀਆਂ ਇੱਟਾਂ, ਉਹ ਜਿਵੇਂ ਤੁਸੀਂ ਦੇਖਦੇ ਹੋ ਭੱਠਿਆਂ ਤੇ ਇੱਟ ਬਲਦੀ ਹੈ ਨਾ, ਇਵੇਂ ਕਹਿੰਦੇ ਆਵੇ ਲਾ ਕੇ ਜਿਹੜੀਆਂ ਉਹ ਇੱਟਾਂ ਤਿਆਰ ਕੀਤੀਆਂ ਨੇ। ਤਦੋਂ ਰਾਜ ਸਦ ਗ੍ਰਹਿ ਤੁਰਤ ਚਿਣਾਏ, ਜਦੋਂ ਆਵੇ ਪੱਕੇ ਗਏ ਤਾਂ ਸਿੱਖ ਨੇ ਰਾਜ ਮਿਸਤਰੀ ਸੱਦ ਕੇ ਤੁਰੰਤ ਹੀ ਬੜੀ ਛੇਤੀ ਘਰ ਬਣਾਉਣਾ ਜਿਹੜਾ ਉਹ ਸ਼ੁਰੂ ਕਰ ਦਿੱਤਾ।
ਜਿਨ ਗ੍ਰਹਿ ਸੰਗ ਕੱਚੇ ਜਲ ਗਏ, ਸਬੱਬ ਪਾਏ ਓ ਇਮਕੋ ਭਏ।
ਜਦੋਂ ਇਸ ਸਿੱਖ ਨੇ ਛੱਪਰ ਨੂੰ ਅੱਗ ਲਾਈ ਸੀ ਤਾਂ ਆਂਢੀਆਂ ਗੁਆਂਢੀਆਂ ਦੇ ਘਰ ਵੀ ਅੱਗ ਜਿਹੜੀ ਉਦੋਂ ਸੜ ਗਏ ਸਨ ਅੱਗ ਲੱਗੀ ਤੋਂ। ਕਹਿੰਦੇ ਹੁਣ ਸਬੱਬ ਬਣ ਕੇ ਕੀ ਹੋਇਆ ਕਿ ਉਹਨਾਂ ਸਿੱਖਾਂ ਦੇ ਘਰ ਵੀ ਪੱਕੇ ਹੋ ਗਏ। ਬੇਅੰਤ ਇੱਟਾਂ ਪਕਾਈਆਂ ਸੀ ਇਸਨੇ ਤੇ ਉਹਨਾਂ ਦੇ ਘਰ ਵੀ ਪੱਕੇ ਬਣਾ ਦਿੱਤੇ।
ਅਗਨ ਸੇਕ ਜਿਸ ਘਰ ਕੋ ਆਇਓ, ਤਿਸ ਕੋ ਵੀ ਤੇ ਮਹਿਲ ਬਣਵਾਇਓ।
ਜਿਨ੍ਹਾਂ ਦੇ ਘਰ ਨੂੰ ਅਜੇ ਅੱਗ ਦਾ ਸੇਕ ਨਹੀਂ ਸੀ ਲੱਗਿਆ, ਅੱਗ ਬੁਝਾ ਲਈ ਸੀ, ਉਹਨਾਂ ਦੇ ਮਹਿਲ ਵੀ ਉਸਾਰ ਦਿੱਤੇ। ਕਹਿੰਦੇ ਤੁਹਾਡੇ ਘਰ ਨੂੰ ਵੀ ਅੱਗ ਲੱਗੀ ਸੀ, ਤੁਸੀਂ ਵੀ ਆਪਣਾ ਮਹਿਲ ਬਣਵਾ ਲਓ, ਇੰਨੀਆਂ ਕੁ ਇੱਟਾਂ ਪਕਾਈਆਂ ਨੇ।
ਲੋਕ ਕਰੈਂ ਕਈ ਪਛੋਤਾਈ, ਹਮਨੇ ਕਿਉ ਨਾ ਅਗਨ ਲਗਾਈ।
ਹੁਣ ਜਿਨ੍ਹਾਂ ਦੇ ਘਰ ਫੂਕੇ ਨਹੀਂ ਗਏ, ਉਹ ਲੋਕ ਆਪਣੇ ਘਰ ਕੱਚੇ ਵੇਖ ਕੇ ਪਛਤਾਵਾ ਕਰਦੇ ਨੇ ਕਿ ਅਸੀਂ ਕਿਉਂ ਨਾ ਆਪਣੇ ਘਰ ਫੂਕ ਦਿੱਤੇ, ਵੀ ਅਸੀਂ ਵੀ ਅੱਗ ਲਾ ਦਿੰਦੇ ਚੰਗਾ ਹੁੰਦਾ।